ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ, ਆਪਾਂ ਵੀ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਕੱਲ ਭੈਣਾਂ ਨੇ ਬਿਜੀ ਹੋਣ ਕਰਕੇ, ਹੋ ਸਕਦਾ ਵਿਸਾਖੀ 'ਚ ਬਿਜੀ ਹੋਣਗੀਆਂ, ਆਪਣੀ ਵੀਡੀਓ ਬਿਲਕੁਲ ਵੀ ਨਹੀਂ ਦੇਖੀ ਭੈਣਾਂ ਨੇ। ਤੇ ਜਾਂ ਜੇ ਭੈਣਾਂ ਕੋਲੇ ਨਹੀਂ ਵੀਡੀਓ ਪਹੁੰਚੀ ਤਾਂ ਪਲੀਜ਼ ਸਾਨੂੰ ਤਾਂ ਵੀ ਦੱਸਿਓ ਜ਼ਰੂਰ ਕਮੈਂਟ ਕਰਕੇ, ਕੱਲ ਵਾਲੀ ਵੀਡੀਓ ਤੁਹਾਡੇ ਕੋਲੇ ਪਹੁੰਚੀ ਜਾਂ ਨਹੀਂ ਪਹੁੰਚੀ, ਕੀ ਵਜ੍ਹਾ ਹੋਈ ਹੈ ਕੱਲ ਵਾਲੀ ਆਪਣੀ ਵੀਡੀਓ ਬਿਲਕੁਲ ਨਹੀਂ ਚੱਲੀ ਹੈਗੀ, ਘੱਟ ਚੱਲੀ ਹੈ, ਤੇ ਜਾਂ ਤੁਸੀਂ ਬਿਜੀ ਸੀਗੇ, ਸਾਨੂੰ ਤਾਂ ਵੀ ਦੱਸਿਓ। ਤੇ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਆਪਾਂ ਨੂੰ ਵੀ ਦੀਦੀ ਦੁਪੱਟਿਆਂ ਵਾਲੇ ਸੂਟ ਚਾਹੀਦੇ ਹੈਗੇ, ਤੇ ਭੈਣਾਂ ਦੀ ਡਿਮਾਂਡ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਆ। ਤੇ ਕਲਰ ਬਹੁਤ ਹੀ ਸੋਹਣੇ ਪਿਆਰੇ ਪਿਆਰੇ ਕਲਰ ਰਹਿਣਗੇ। ਇਹ ਡਿਜੀਟਲ ਪ੍ਰਿੰਟ ਹੈ ਸਾਰਾ, ਆ ਚੈੱਕ ਕਰ ਸਕਦੇ ਹੋ ਜੀ ਡਿਜੀਟਲ ਪ੍ਰਿੰਟ ਦੀ ਕੰਨੀ, ਤੇ ਬੈਕ ਤੋਂ ਪਲੇਨ ਹੁੰਦਾ ਡਿਜੀਟਲ ਪ੍ਰਿੰਟ ਬਿਲਕੁਲ। ਤੇ ਇੰਨਾ ਕੁ ਸੌਫਟ ਕੱਪੜਾ ਹੈ ਨਾ, ਜਿੰਨਾ ਵੀ ਕਹਿ ਦਈਏ ਮਲਾਈ ਵਰਗਾ ਕੱਪੜਾ, ਬਿਲਕੁਲ ਸੌਫਟ ਤੇ ਹਲਕੇ weight 'ਚ ਕੱਪੜਾ, ਆਰਾਮਦਾਇਕ। ਇਹਦੇ ਵਿੱਚ ਕੋਈ ਵੀ ਮਿਕਸ ਤੰਦ ਨਹੀਂ ਹੈਗਾ, ਕੈਮਰਿਕ ਕਾਟਨ ਹੈ ਤੇ ਵਧੀਆ ਦੇ ਵਿੱਚ ਡਿਜੀਟਲ ਪ੍ਰਿੰਟ। ਤੇ ਥੋੜਾ ਥੋੜਾ ਵਿੱਚ ਇਹ ਲਾਈਨਾਂ ਦਾ ਪ੍ਰਿੰਟ ਬਣਿਆ ਹੋਇਆ ਹੈਗਾ। ਇਹ ਦੋ ਸੂਟ ਆਪਣੇ ਕੋਲੇ ਲਾਈਨਾਂ ਵਾਲੇ ਆਉਣਗੇ, ਬਾਕੀ ਪਲੇਨ ਆਉਣਗੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਸੂਟ ਦਾ ਰੇਟ ਆਪਾਂ ਨਾਲ ਹੀ ਮੈਂਸ਼ਨ ਕਰ ਦਿੰਨੇ ਹੁੰਨੇ ਆ, ਭੈਣਾਂ ਫੇਰ ਦੁਬਾਰਾ ਪੁੱਛਦੀਆਂ ਰਹਿੰਦੀਆਂ ਆਪਾਂ ਨੂੰ। ਤੇ ਪਹਿਲਾਂ ਤੁਸੀਂ ਦੁਪੱਟਾ ਚੈੱਕ ਕਰ ਲਓ ਜੀ। ਸੈਮੀ ਦੇ ਦੁਪੱਟੇ ਰਹਿਣਗੇ ਜੀ, ਦੁਪੱਟੇ ਸੈਮੀ ਦੇ ਰਹਿਣਗੇ ਤੇ ਪੱਟੀ ਲੱਗੀ ਹੋਈ ਆ ਫੋਰ ਸਾਈਡ ਦੁਪੱਟੇ ਦੇ ਉੱਪਰ, ਸੂਟ ਦੇ ਨਾਲ ਦੀ ਪੱਟੀ ਲੱਗੀ ਹੋਈ ਆ, ਬਹੁਤ ਹੀ ਸੋਹਣੀ। ਤੇ ਰੇਟ ਤੁਹਾਨੂੰ ਬਿਲਕੁਲ ਸੇਲ ਦਾ ਰੇਟ ਦੇਣਾ ਜੀ ਆਪਾਂ ਛੇ ਸੌ ਰੁਪਇਆ। ਅੱਠ ਅੱਠ ਨੌ ਨੌ ਸੌ ਦੀ ਰੇਂਜ ਦੇ ਸੂਟ ਹੈ ਤੇ ਆਪਾਂ ਸਿਰਫ ਸੇਲ ਹੀ ਲਗਾਈ ਹੈ ਜੀ, ਛੇ ਸੌ ਰੁਪਇਆ ਰੇਟ ਰਹੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰਨਾ ਆਪਣਾ। ਇਹ ਦੂਸਰਾ ਕਲਰ ਆ ਗਿਆ ਜੀ, ਮਹਿੰਦੀ ਕਲਰ। ਇਹ ਮਹਿੰਦੀ ਕਲਰ ਆ ਗਿਆ, ਬਹੁਤ ਹੀ ਪਿਆਰਾ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਸੌਫਟ ਕੱਪੜਾ, ਇੰਨਾ ਕੁ ਆਰਾਮਦਾਇਕ ਕੱਪੜਾ ਇਹ, ਆਪਾਂ ਖੁਦ ਵੀ ਹੰਢਾਇਆ ਕੱਪੜਾ, ਹਰ ਵਾਰੀ ਪਾਉਣੇ ਆ ਸੂਟ ਇਹ, ਬਹੁਤ ਹੀ ਆਰਾਮਦਾਇਕ ਹੈ, ਬਿਲਕੁਲ ਸੌਫਟ ਹੈ, ਕੋਈ ਬੁਰ ਨਹੀਂ ਆਊਗਾ, ਕੋਈ ਇਹਦਾ ਰੰਗ ਨਹੀਂ ਫੇਟ ਹੋਊਗਾ। ਤੇ ਜਿਹੜੀਆਂ ਭੈਣਾਂ ਦੀ ਇੱਕ ਇਹ ਪ੍ਰੋਬਲਮ ਹੁੰਦੀ ਹੈ ਵੀ ਦੀਦੀ ਜ਼ਿਆਦਾ ਕਾਟਨ ਦੇ ਸੂਟ ਹੰਢਦੇ ਨਹੀਂ ਹੈਗੇ, ਘਰਾਂ 'ਚ ਕੰਮ ਕਰਨ ਵਾਲੀਆਂ ਭੈਣਾਂ ਦੇ ਸੂਟ ਪਾਟ ਜਾਂਦੇ, ਕਿਉਂਕਿ ਆਪਣੇ ਨਾਲ ਭੈਣਾਂ ਉਹੀ ਜੁੜੀਆਂ ਹੋਈਆਂ, ਤੇ ਇਹ ਉਹ ਚੀਜ਼ ਬਿਲਕੁਲ ਨਹੀਂ ਹੈਗੀ ਵੀ ਇਹ ਇਸ ਤਰ੍ਹਾਂ ਕਿਵੇਂ ਵੀ ਖਿੱਚੀ ਜਾਓ ਤੁਸੀਂ, ਬਿਲਕੁਲ ਵੀ ਸੂਟ ਇਹ ਪਾਟਣ ਵਾਲਾ ਨਹੀਂ ਹੈਗਾ। ਇਹ ਬਹੁਤ ਹੀ ਸੋਹਣੇ ਲੈਸ ਦੀ ਤਰ੍ਹਾਂ ਪੱਟੀ ਲੱਗੀ ਹੋਈ ਹੈ, ਦੁਪੱਟੇ ਰੈਡੀ ਕੀਤੇ ਇਹ ਸੈਮੀ ਦੇ ਦੁਪੱਟੇ ਆਉਣਗੇ ਜੀ। ਆਪਾਂ ਰਿਪੀਟ ਕਰ ਰਹੇ ਹਾਂ ਬਾਰ-ਬਾਰ। ਤੇ ਰੇਟ ਛੇ ਸੌ ਰੁਪਇਆ ਤੇ ਫ੍ਰੀ ਸ਼ਿਪਿੰਗ ਹੋਵੇਗੀ, ਕੋਈ ਐਕਸਟਰਾ ਚਾਰਜ ਨਹੀਂ ਲੱਗਣਗੇ ਸ਼ਿਪਿੰਗ ਦੇ।
ਤੁਹਾਡੇ ਘਰ ਤੱਕ ਸੂਟ ਪਹੁੰਚ ਜਾਏਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਨਾ ਜੀ ਤੁਸੀਂ। ਹੁਣ ਇਹ ਭੈਣਾਂ ਦੀ ਆਪਾਂ ਡਿਮਾਂਡ ਪੂਰੀ ਕਰਤੀ ਹੈ, ਦੁਪੱਟੇ ਵਾਲੇ ਸੂਟ ਲੈ ਕੇ ਆਏ ਆ। ਤੇ ਇਹ ਵੀ ਬਹੁਤ ਹੀ ਸੋਹਣੇ ਖਿੜੇ ਖਿੜੇ ਫਲਾਰ ਬਣੇ ਹੋਏ ਆ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਆਪਣੇ ਕੋਲੇ ਕਲਰ ਆ ਗਏ ਜੀ ਚਾਰ। ਇਹ ਚਾਰ ਕਲਰ ਆਏ ਜੀ ਆਪਣੇ ਕੋਲੇ। ਇਹ ਗ੍ਰੇ ਕਲਰ ਆ ਗਿਆ ਪਹਿਲਾਂ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦਾ ਖਿੜਿਆ ਖਿੜਿਆ। ਤੇ ਇਹਦੇ ਨਾਲ ਵੀ ਦੁਪੱਟਾ ਆ ਗਿਆ ਐਵੇਂ ਨਾਲ ਦੀ ਪੱਟੀ ਵਾਲਾ, ਸੈਮੀ ਦਾ ਦੁਪੱਟਾ ਜੀ, ਬਹੁਤ ਹੀ ਵਧੀਆ। ਇਹ ਨਹੀਂ ਹੈਗਾ ਵੀ ਦੁਪੱਟਾ ਛੋਟਾ ਜਿਹਾ, ਲੰਬਾਈ ਚੌੜਾਈ ਪੂਰੀ ਹੈ ਜੀ ਦੁਪੱਟੇ ਦੀ। ਤੇ ਰਹਿਣਗੇ ਸੈਮੀ ਦੇ ਦੁਪੱਟੇ। ਛੇ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ ਜੀ। ਇਹ ਲਾਈਟ ਕਲਰ ਆ ਗਿਆ, ਸਾਡੀ ਕਿਸੇ ਮਾਤਾ ਨੇ ਵੀ ਲੈਣਾ ਹੋਵੇ ਤੇ ਬਹੁਤ ਹੀ ਪਿਆਰਾ ਕਲਰ ਹੈ ਇਹ, ਕਿਉਂਕਿ ਆਪਾਂ ਗਰਮੀ ਦੇ ਅਕੋਰਡਿੰਗ ਹੀ ਕਲਰ ਲੈ ਕੇ ਆਏ ਆ। ਗਰਮੀ ਦੇ ਵਿੱਚ ਜ਼ਿਆਦਾ ਡਾਰਕ ਕਲਰ ਨਹੀਂ ਚੱਲਦੇ, ਲਾਈਟ ਕਲਰਾਂ ਦੀ ਜ਼ਿਆਦਾ ਡਿਮਾਂਡ ਹੈ ਇਸ ਟਾਈਮ ਆਪਣੇ ਕੋਲੇ। ਇੱਕ ਭੈਣਾਂ ਦੇ ਮੈਸੇਜ ਆ ਰਹੇ ਆ ਵੀ ਜਿਹੜੇ ਆਲ ਓਵਰ ਸੂਟ ਆ ਕਾਟਨ ਦੇ, ਉਹ ਦੁਬਾਰਾ ਰਿਪੀਟ ਕਰੋ। ਉਹ ਵੀ ਆਪਾਂ ਲੈ ਕੇ ਆ ਰਹੇ ਹਾਂ ਜੀ ਦੁਬਾਰਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਖਿੜਿਆ ਖਿੜਿਆ। ਇਹ ਨਾਲ ਸੇਮ ਦੁਪੱਟਾ ਆ ਗਿਆ ਜੀ ਡਾਈ ਵਾਲਾ, ਨਾਲ ਪੱਟੀ ਲੱਗੀ ਹੋਈ ਹੈ। ਆਪਾਂ ਅਗਲੇ ਦੁਪੱਟੇ ਤੁਹਾਨੂੰ ਖੋਲ ਕੇ ਨਹੀਂ ਦਿਖਾਵਾਂਗੇ ਸਾਰੇ। ਛੇ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਨਾ ਜੀ। ਇਹ ਆ ਗਿਆ ਮਹਿੰਦੀ ਕਲਰ, ਬਹੁਤ ਹੀ ਮਿੱਠੇ ਮਿੱਠੇ ਕਲਰ ਆਉਣਗੇ ਸਾਰੇ, ਬਹੁਤ ਹੀ ਖਿੜੇ ਖਿੜੇ ਫਲਾਰ ਹੈ ਵਿੱਚ। ਇਸ ਤਰ੍ਹਾਂ ਭੈਣਾਂ ਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਂਦਾ। ਇਹ ਦੁਪੱਟਾ ਆ ਗਿਆ ਜੀ ਨਾਲ ਸੇਮ ਪੱਟੀ ਵਾਲਾ, ਰੇਟ ਛੇ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਨਾ ਜੀ ਤੁਸੀਂ। ਇਹ ਚੌਥਾ ਕਲਰ ਆ ਗਿਆ ਜੀ ਆਪਣੇ ਕੋਲੇ, ਫਿਰੋਜ਼ੀ, ਫਿਰੋਜ਼ੀ ਵੀ ਨਹੀਂ ਹੈ, ਬੋਟਲ ਗ੍ਰੀਨ ਦੀ ਤਰ੍ਹਾਂ ਇਹ ਕਲਰ ਬਹੁਤ ਹੀ ਸੋਹਣਾ ਹੈ। ਕੱਪੜਾ ਇੰਨਾ ਕੁ ਸੌਫਟ ਹੈ ਨਾ, ਜਿਹੜੀਆਂ ਭੈਣਾਂ ਕੋਲੇ ਵੀ ਸੂਟ ਜਾਣਗੇ ਤੇ ਭੈਣਾਂ ਨੇ ਦੁਬਾਰਾ ਦੁਬਾਰਾ ਸੂਟ ਮੰਗਣੇ ਆ। ਬਿਲਕੁਲ ਸੌਫਟ ਕੱਪੜਾ ਤੇ ਬਿਲਕੁਲ ਵੀ ਇਹਦੇ 'ਚ ਨਾ ਤਾਂ ਗਰਮੀ ਆਉਣੀ ਹੈ ਤੇ ਨਾ ਕੋਈ ਇਹ ਲੜਨ ਵਾਲਾ ਕੱਪੜਾ, ਨਾ ਕੋਈ ਮੁੜਕਾ ਆਉਣ ਵਾਲਾ, ਪਸੀਨਾ ਆਉਣ ਵਾਲਾ ਕੱਪੜਾ। ਇਹ ਦੁਪੱਟਾ ਇਸੇ ਤਰ੍ਹਾਂ ਹੀ ਆ ਗਿਆ ਪੱਟੀ ਵਾਲਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਿਓ ਤੁਸੀਂ। ਛੇ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਸੂਟ ਆਪਾਂ ਰਿਪੀਟ ਕੀਤਾ ਜੀ ਵਾਈਟ ਵਾਲਾ, ਜੋ ਕਿ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਆਪਾਂ ਨੂੰ।
ਇਹ ਤੁਸੀਂ ਆਲ ਓਵਰ ਲੈਣਾ ਤੇ ਆਲ ਓਵਰ ਵੀ ਲੈ ਸਕਦੇ ਹੋ। ਤੇ ਇਹਦੇ ਨਾਲ ਇਹ ਸਲਵਾਰਾਂ ਲੈ ਕੇ ਆਏ ਆ ਆਪਾਂ। ਇਹ ਲੱਗਦਾ ਇਸ ਤਰ੍ਹਾਂ ਵੀ ਜਿਵੇਂ ਪੇਂਟ ਹੁੰਦਾ, ਤੇ ਹੈ ਇਹ ਪ੍ਰਿੰਟ, ਬਿਲਕੁਲ ਲਹਿਣ ਵਾਲਾ ਨਹੀਂ ਹੈਗਾ, ਪ੍ਰਿੰਟ ਹੈ ਨਾਲ ਦਾ ਹੀ ਬਣਿਆ ਹੋਇਆ। ਇਧਰੋਂ ਬੈਕ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ ਇਹਨੂੰ। ਇਹ ਪ੍ਰਿੰਟ ਬਣਿਆ ਹੋਇਆ ਜੀ, ਲੱਗਦਾ ਪੇਂਟ ਦੀ ਤਰ੍ਹਾਂ। ਇਹ ਤੁਸੀਂ ਇਹਦਾ ਸ਼ਰਾਰਾ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਬਣਾ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਮੈਚਿੰਗ ਲੈਣਾ ਤੇ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਲੈਣਾ ਆਲ ਓਵਰ ਵੀ ਲੈ ਸਕਦੇ ਹੋ ਜੀ। ਛੇ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਅੱਗੇ ਤੋਂ ਅੱਗੇ ਭੈਣਾਂ ਤੱਕ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਭੈਣਾਂ ਦਾ ਆਪਾਂ ਨੂੰ ਰਿਸਪੌਂਸ ਬਹੁਤ ਵਧੀਆ ਆ ਰਿਹਾ, ਭੈਣਾਂ ਬਹੁਤ ਖੁਸ਼ ਹੁੰਦੀਆਂ ਵੀ ਦੀਦੀ ਤੁਹਾਡੇ ਰੇਟ ਬਹੁਤ ਘੱਟ ਹੈ। ਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਣੀ ਭੈਣ ਦਾ ਸਾਥ ਦਿਓ ਜੀ। ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂਗੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.